Ghar Di Rasoi ਪਹਿਲਾਂ ਤੇ ਖਿਆਲ ਕਿੱਦਾਂ ਆਇਆ ਵੀ ਇਸ ਦਾ ਨਾਮ ਆਪਾਂ Ghar Di Rasoi ਰੱਖੀਏ?
ਕੋਈ ਮਸਾਲੇਦਾਰ ਨਹੀਂ, ਕੋਈ ਸਪਾਈਸੀ ਨਹੀਂ ਗਾ, ਤਾਂ ਕਰਕੇ ਮਤਲਬ ਇਹਨੂੰ ਨਾਂ ਵੀ ਆਪਾਂ ਉੱਦਾਂ ਦਾ ਹੀ ਦਿੱਤਾ।
ਕਿੰਨਾ ਕੁ ਟਾਈਮ ਹੋ ਗਿਆ ਭਾਜੀ ਇਹ ਰੇਹੜੀ?
ਸਾਨੂੰ ਵੀਰ ਜੀ ਇੱਥੇ 2.5 ਸਾਲ ਹੋ ਗਏ।
2.5 ਸਾਲ ਹੋ ਗਏ। ਭਾਜੀ, ਅੱਜ ਕੱਲ੍ਹ ਤੇ ਲੋਕ ਜਿਹੜੇ ਆਇਲਸ ਕਰਕੇ ਬਾਹਰ ਵੱਲ ਨੂੰ ਭੱਜ ਰਹੇ ਨੇ, ਬਾਹਰ ਦਾ ਰੁਝਾਨ ਬਹੁਤ ਜ਼ਿਆਦਾ ਹੋਇਆ ਪਿਆ। ਤੁਸੀਂ ਇੱਥੇ ਰਹਿ ਕੇ ਕਿਵੇਂ ਸੋਚਿਆ ਵੀ ਆਪਾਂ ਇੱਥੇ ਰਹਿ ਕੇ ਕੰਮ ਕਰਾਂਗੇ?
ਮਤਲਬ ਉਹੀ ਮੈਂ ਇਹ ਸੋਚ ਰਿਹਾ, ਬਾਹਰ ਜਾ ਕੇ ਵੀ ਇੰਨੇ ਪੈਸੇ ਲਾ ਕੇ ਆਪਾਂ ਕਰਨੀ ਤਾਂ ਦਿਹਾੜੀ ਹੈ ਨਾ, ਮਤਲਬ ਬੇਸਿਕ ਤੋਂ ਸਟਾਰਟ ਕਰਨਾ, ਫਿਰ ਹੌਲੀ ਹੌਲੀ ਸਟੈਪ ਬਾਈ ਸਟੈਪ ਆਪਾਂ ਕਦੇ ਜਾ ਕੇ 2 ਸਾਲ, 4 ਸਾਲ, 5 ਸਾਲ, 10 ਸਾਲ ਦੇ ਬਾਅਦ ਜਾ ਕੇ ਤਰੱਕੀ ਕਰਦੇ, ਉਹ ਇੱਥੇ ਵੀ ਹੋ ਸਕਦੀ ਹੈ।
ਗੁਰਦਾਸ ਮਾਨ ਸਾਹਿਬ ਦਾ ਗਾਣਾ ਕਹਿੰਦਾ, ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ। ਉਹ ਕਿਤੇ ਨਾ ਕਿਤੇ ਅੱਜ ਸੱਚ ਦਿਖਦਾ ਵੀ ਹਾਂ, ਆਪਾਂ ਮਿਹਨਤ ਕਰਕੇ ਆਪਣੀ ਰੋਟੀ ਆਪ ਖਾ ਰਹੇ।
ਹੌਲੀ ਹੌਲੀ ਬੰਦੇ ਦੀ ਸ਼ਰਮ ਉਦੋਂ ਖੁੱਲ੍ਹਦੀ ਹੈ ਜਦੋਂ ਆਪਾਂ ਕਦਮ ਪੁੱਟਦੇ ਹਾਂ। ਸਾਰਿਆਂ ਨਾਲੋਂ ਪਹਿਲਾ ਕਦਮ ਜਦੋਂ ਆਪਣਾ ਪੁੱਟਿਆ ਜਾਂਦਾ, ਸ਼ਰਮ ਉੱਥੇ ਲਹਿ ਜਾਂਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabi daak 5 ਤੇ ਮੈਂ ਤੁਹਾਡਾ ਆਪਣਾ ਅਜੇ ਬਿੱਲਾ। ਪਿੱਛੇ ਜੀ ਅਸੀਂ ਅੰਮ੍ਰਿਤਸਰ ਗਏ ਸੀਗੇ, ਜਿੱਥੇ ਕਿ ਅਸੀਂ ਲੱਸੀ ਦੇ ਬਾਰੇ ਤੁਹਾਨੂੰ ਦੱਸਿਆ ਸੀਗਾ। ਸਾਡੇ ਫੂਡ ਵਲੌਗਿੰਗ ਤੁਸੀਂ ਬਹੁਤ ਜ਼ਿਆਦਾ ਪਸੰਦ ਕਰ ਰਹੇ ਹੋ। ਸੋ ਅੱਜ ਮੈਂ ਲੁਧਿਆਣੇ ਪਹੁੰਚ ਚੁੱਕਿਆ ਹਾਂ। ਲੁਧਿਆਣੇ ਦੀਆਂ ਗਲੀਆਂ ਘੁੰਮ ਰਿਹਾ ਸੀਗਾ। ਇੱਥੇ ਮੈਨੂੰ ਇੱਕ ਵੈਨ ਮਿਲੀ ਜਿੱਥੇ ਲਿਖਿਆ ਸੀਗਾ Ghar Di Rasoi. Ghar Di Rasoi ਜਦੋਂ ਮੈਂ ਦੇਖਿਆ ਤੇ ਬਾਈ ਹੋਰੀ ਬੜੇ ਵਧੀਆ ਲੱਗੇ। ਮੈਨੂੰ ਭੁੱਖ ਵੀ ਲੱਗੀ ਹੋਈ ਸੀ। ਮੈਂ ਸੋਚਿਆ ਵੀ ਚਲੋ ਆਪਾਂ Ghar Di Rasoi, ਮੰਮੀ ਕਹਿੰਦੇ ਹੁੰਦੇ ਨਾ ਘਰ ਦਾ ਖਾਣਾ ਖਾਇਆ ਕਰੋ, ਤੇ ਫਿਰ ਮੈਂ Ghar Di Rasoi ਦੇ ਵਿੱਚ ਆ ਗਿਆ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦਾ ਮੈਨਿਊ ਕਾਰਡ ਪੁੱਛਦੇ ਹਾਂ ਪਹਿਲਾਂ। ਬਾਈ, ਸਭ ਤੋਂ ਪਹਿਲਾਂ ਤੇ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋਈ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ ਵਧੀਆ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਕਰਨ ਸਿੰਘ ਵੀਰੇ।
ਜਸਕਰਨ ਸਿੰਘ।
ਹਾਂਜੀ ਹਾਂਜੀ
ਭਾਈ, ਇਹ Ghar Di Rasoi ਪਹਿਲਾਂ ਤੇ ਖਿਆਲ ਕਿੱਦਾਂ ਆਇਆ ਵੀ ਇਸ ਦਾ ਨਾਮ ਆਪਾਂ Ghar Di Rasoi ਰੱਖਾਂਗੇ?
ਵੀਰੇ, ਇੱਦਾਂ ਵਾ, ਮਤਲਬ ਜੇ ਹੁਣ ਆਪਾਂ ਮਾਰਕੀਟ ਦੇ ਵਿੱਚ ਦੇਖੀਏ, ਅੱਜ ਕੱਲ੍ਹ ਘਰ ਦਾ ਸਿੰਪਲ ਖਾਣਾ ਨਹੀਂ ਮਿਲਦਾ ਨਾ। ਨੋਰਮਲ ਖਾਣਾ ਤਾਂ ਫਿਰ ਤੁਹਾਨੂੰ ਪਤਾ ਵੀ ਘਰ ਦਾ ਹੀ ਹੋ ਸਕਦਾ, ਉਹ Ghar Di Rasoi ਦਾ ਹੀ ਹੋ ਸਕਦਾ ਨਾ।
ਹਾਂ,
ਤਾਂ ਉਹ ਹੁਣ ਸਾਡੇ ਕੋਲ ਸਾਰਾ ਜਿਹੜਾ ਇਹ ਸਿੰਪਲ ਖਾਣਾ ਵਾ ਨੋਰਮਲ, ਇਸ ਕਰਕੇ ਇਹਦਾ ਨਾਂ ਵੀ ਅਸੀਂ Ghar Di Rasoi ਹੀ ਰੱਖਿਆ।
ਜਿੱਦਾਂ ਘਰ ਦੇ ਵੀ ਕਹਿੰਦੇ, ਮੰਮੀ ਕਹਿੰਦੇ ਘਰ ਦਾ ਖਾਣਾ ਖਾਣਾ, ਬਾਹਰਲਾ ਨਹੀਂ ਖਾਣਾ, ਤਾਂ ਕਰਕੇ ਤੁਸੀਂ ਘਰ ਦਾ ਖਾਣਾ ਖਵਾਉਂਦੇ ਫਿਰਦੇ ਹੋ ਸਾਰੇ।
ਹਾਂਜੀ, ਇਹ ਸਾਰਾ ਖਾਣਾ ਆਪਣਾ ਮਤਲਬ ਘਰ ਬਣਿਆ ਹੋਇਆ, ਬਿਲਕੁਲ ਮਤਲਬ ਵਧੀਆ ਤਰੀਕੇ ਨਾਲ ਸਿੰਪਲ ਖਾਣਾ ਵਾ, ਕੋਈ ਮਸਾਲੇਦਾਰ ਨਹੀਂ, ਕੋਈ ਸਪਾਈਸੀ ਨਹੀਂ ਗਾ, ਤਾਂ ਕਰਕੇ ਮਤਲਬ ਇਹਨੂੰ ਨਾਂ ਵੀ ਆਪਾਂ ਉੱਦਾਂ ਦਾ ਹੀ ਦਿੱਤਾ।
ਅੱਛਾ ਬਾਈ, ਕਿੱਦਾਂ ਕਪਲ ਹੋ ਤੁਸੀਂ, ਇਹ ਕੰਮ ਕਰ ਰਹੇ ਹੋ ਜੀ, Husband wife?
ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਭਾਜੀ ਇਹ ਰੇਹੜੀ?
ਸਾਨੂੰ ਵੀਰ ਜੀ ਇੱਥੇ 2.5 ਸਾਲ ਹੋ ਗਏ।
2.5 ਸਾਲ ਹੋ ਗਏ।
ਹਾਂਜੀ।
ਕੀ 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 ਹੁੰਦਾ ਆਪਣੇ ਕੋਲੇ ਭਾਜੀ?
ਆਪਣਾ ਵੀਰੇ ਡੇਲੀ ਦਾ ਮੈਨਿਊ ਆ ਜਿਹੜਾ ਚੇਂਜ ਹੁੰਦਾ, ਮਤਲਬ ਡੇਲੀ ਡਿਫਰੈਂਟ ਸਬਜ਼ੀਆਂ ਹੁੰਦੀਆਂ ਆਪਣੇ ਕੋਲੇ। ਜੇ ਮੈਨਿਊ ਮੈਂ ਤੁਹਾਨੂੰ ਗਿਣਾਵਾਂ ਤਾਂ ਮੈਨਿਊ ਆਪਣਾ ਬਹੁਤ ਵੱਡਾ, ਮਤਲਬ ਉਹ ਮੈਨੂੰ ਵੀ ਨਹੀਂ ਯਾਦ, ਮਤਲਬ ਜੋ ਆਪਾਂ ਬਣਾਉਂਦੇ ਆ ਜਾਂ ਇੱਥੇ ਲੈ ਕੇ ਆਏ ਜਾਂ ਅੱਜ ਤੱਕ ਬਣਾਇਆ। ਅੱਜ ਦੇ ਮੈਨਿਊ ਦੇ ਵਿੱਚ ਆਪਣੇ ਕੋਲ ਸਿੰਪਲ ਚਾਵਲ ਨੇ ਬਰਾਊਨ ਬਾਸਮਤੀ, ਤੇ ਦੋ ਤਰ੍ਹਾਂ ਦੀ ਰੋਟੀ ਆ ਮਿੱਸੀ ਤੇ ਸਿੰਪਲ, ਨਾਲ ਕੜੀ, ਰਾਜਮਾ, ਮਸ਼ਰੂਮ ਮਟਰ ਦੀ ਸਬਜ਼ੀ ਆ, ਭਿੰਡੀ ਦੀ ਸਬਜ਼ੀ ਆ, ਆਲੂ ਗੋਭੀ ਆ, ਸਾਗ ਆ, ਯੈਲੋ ਦਾਲ ਤੇ ਭੜਥਾ।
ਅੱਛਾ ਭਾਜੀ, ਅੱਜ ਕੱਲ੍ਹ ਤੇ ਲੋਕ ਜਿਹੜੇ ਆਇਲਸ ਕਰਕੇ ਬਾਹਰ ਵੱਲ ਨੂੰ ਭੱਜ ਰਹੇ ਨੇ, ਬਾਹਰ ਦਾ ਰੁਝਾਨ ਬਹੁਤ ਜ਼ਿਆਦਾ ਹੋਇਆ ਪਿਆ। ਤੁਸੀਂ ਇੱਥੇ ਰਹਿ ਕੇ ਕਿਵੇਂ ਸੋਚਿਆ ਵੀ ਆਪਾਂ ਇੱਥੇ ਰਹਿ ਕੇ ਕੰਮ ਕਰਾਂਗੇ?
ਵੀਰ ਜੀ ਆਈਲੈਟਸ, ਚਲੋ ਆਪਾਂ ਸੋਚ ਲੈਂਦੇ ਵੀ ਮੈਂ ਆਈਲੈਟਸ ਕਰਨਾ, ਠੀਕ ਆ, ਉੱਤੇ ਵੀ ਖਰਚਾ ਹੀ ਹੋਣਾ ਨਾ। ਮਤਲਬ ਪਹਿਲਾਂ ਆਈਲੈਟਸ 'ਤੇ ਖਰਚਾ ਕਰੋ, ਫਿਰ ਆਪਾਂ ਬਾਹਰ ਜਾਣਾ, ਬਾਹਰ ਜਾਣ ਦੇ ਲਈ ਆਪਾਂ ਨੂੰ ਪੈਸੇ ਚਾਹੀਦੇ ਆ ਨਾ। ਮਤਲਬ ਮੰਨ ਲਓ ਟੋਟਲ ਜਿਹੜਾ ਪ੍ਰੋਜੈਕਟ ਆ, ਮੰਨ ਲਓ ਵੀ 25-30 ਲੱਖ ਦਾ, ਜੇ ਮੇਰੇ ਕੋਲ 25-30 ਲੱਖ ਰੁਪਈਆ ਹੋਵੇ, ਮੈਂ ਆਪਦੇ ਬੈਂਕ ਬੈਲੈਂਸ ਦੇ ਵਿੱਚ ਰੱਖਾਂ, ਵਿਆਜ ਖਾਵਾਂ, ਇੱਥੇ ਕੋਈ ਕੰਮ ਕਰਾਂ 5-6 ਲੱਖ, ਮਤਲਬ ਉਹੀ ਮੈਂ ਇਹ ਸੋਚ ਰਿਹਾ ਬਾਹਰ ਜਾ ਕੇ ਵੀ ਇੰਨੇ ਪੈਸੇ ਲਾ ਕੇ ਆਪਾਂ ਕਰਨੀ ਤਾਂ ਦਿਹਾੜੀ ਆ ਨਾ। ਮਤਲਬ ਬੇਸਿਕ ਤੋਂ ਸਟਾਰਟ ਕਰਨਾ, ਫਿਰ ਹੌਲੀ ਹੌਲੀ ਸਟੈਪ ਬਾਈ ਸਟੈਪ ਆਪਾਂ ਕਦੇ ਜਾ ਕੇ 2 ਸਾਲ, 4 ਸਾਲ, 5 ਸਾਲ, 10 ਸਾਲ ਦੇ ਬਾਅਦ ਜਾ ਕੇ ਤਰੱਕੀ ਕਰਦੇ ਹਾਂ। ਉਹ ਇੱਥੇ ਵੀ ਹੋ ਸਕਦੀ ਆ। ਬੇਸਿਕ ਤੋਂ ਸਟਾਰਟ ਕਰਾਂਗੇ, ਮਿਹਨਤ ਨੂੰ ਫਲ ਤਾਂ ਮਿਲਦਾ ਹੀ ਮਿਲਦਾ, ਇੱਕ ਦਿਨ ਫਲ ਤਾਂ ਮਤਲਬ ਲੱਗਦਾ ਹੀ ਲੱਗਦਾ। ਉਹ ਇੱਥੋਂ ਬੇਸਿਕ ਤੋਂ ਸਟਾਰਟ ਕਰਾਉਣ ਸਾਨੂੰ 2.5 ਸਾਲ ਹੋ ਗਏ। ਮਤਲਬ ਪਹਿਲਾਂ ਸਾਡੇ ਕੋਲ ਥੋੜ੍ਹਾ ਖਾਣਾ ਹੁੰਦਾ ਸੀ, ਮਾਰਕੀਟ ਬਣੀ, ਹੌਲੀ ਹੌਲੀ ਮੈਨਿਊ ਵੱਧ ਗਿਆ, ਵੱਧਦਾ ਵੱਧਦਾ ਅੱਜ ਐਡਾ ਮੈਨਿਊ ਬਣ ਗਿਆ। ਮਤਲਬ ਉਹੀ ਸਾਨੂੰ ਰਿਸਪੌਂਸ ਇੱਥੇ ਮਿਲਦਾ, ਜੋ ਆਪਾਂ ਪਿਆਰ ਬਾਹਰ ਜਾ ਕੇ ਖੱਟਦੇ ਹਾਂ ਪੈਸਾ ਕਮਾ ਕੇ ਜਾਂ ਮਿਹਨਤ ਕਰਕੇ, ਉਹੀ ਸਾਨੂੰ ਇੱਥੇ ਮਿਲਦਾ।
ਭਾਜੀ, ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਾਂ ਥੋੜ੍ਹਾ ਜਿਹਾ ਕੰਮ ਕਰਨ ਦੇ ਇਸ ਨੂੰ ਲੈ ਕੇ ਸ਼ਰਮ ਜਿਹੀ ਹੁੰਦੀ ਆ। ਲੋਕ ਕਹਿ ਦਿੰਦੇ ਨੇ ਵੀ ਆਪਾਂ ਜੇ ਕਰਾਂਗੇ ਇੱਦਾਂ ਦਾ ਕੰਮ ਤੇ ਆਪਣੇ ਗੁਆਂਢੀ ਕੀ ਕਹਿਣਗੇ। ਤੁਸੀਂ ਉਹ ਸ਼ਰਮ ਨੂੰ ਭੁਲਾ ਕੇ ਆਪਣਾ ਕੰਮ ਕਰ ਰਹੇ ਹੋ। ਇੱਕ ਗੁਰਦਾਸ ਮਾਨ ਸਾਹਿਬ ਦਾ ਗਾਣਾ ਕਹਿੰਦਾ, ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ। ਉਹ ਕਿਤੇ ਨਾ ਕਿਤੇ ਅੱਜ ਸੱਚ ਦਿਖਦਾ ਵੀ ਹਾਂ, ਆਪਾਂ ਮਿਹਨਤ ਕਰਕੇ ਆਪਣੀ ਰੋਟੀ ਆਪ ਖਾ ਰਹੇ ਹਾਂ।
ਵੀਰ ਜੀ ਗੱਲ ਇੱਦਾਂ ਵਾ, ਹੁਣ ਅਸੀਂ ਕਹਿੰਦੇ ਹਾਂ ਵੀ ਸ਼ਰਮ, ਜਿਵੇਂ ਤੁਸੀਂ ਗੱਲ ਕੀਤੀ ਨਾ ਵੀ ਸ਼ਰਮ ਆਉਂਦੀ ਆ, ਕਿਤੇ ਨਾ ਕਿਤੇ ਹੋ ਸਕਦਾ ਵੀ ਸਾਨੂੰ ਵੀ ਆਉਂਦੀ ਹੋਵੇ ਨਾ ਪਹਿਲਾਂ।
ਹਾਂਜੀ।
ਮੈਂ ਇਹ ਨਹੀਂ ਕਹਿੰਦਾ ਵੀ ਸਾਨੂੰ ਨਹੀਂ ਆਉਂਦੀ ਵੀ ਅਸੀਂ ਇੱਦਾਂ ਆਉਂਦੀ ਹੋਊਗੀ। ਮਤਲਬ ਹੌਲੀ ਹੌਲੀ ਬੰਦੇ ਦੀ ਸ਼ਰਮ ਉਦੋਂ ਖੁੱਲ੍ਹਦੀ ਹੈ ਜਦੋਂ ਆਪਾਂ ਕਦਮ ਪੁੱਟਦੇ ਹਾਂ।
ਹੂੰ
ਸਾਰਿਆਂ ਨਾਲੋਂ ਪਹਿਲਾ ਕਦਮ ਜਦੋਂ ਆਪਣਾ ਪੁੱਟਿਆ ਜਾਂਦਾ, ਸ਼ਰਮ ਉੱਥੇ ਲਹਿ ਜਾਂਦੀ ਆ। ਇਸੇ ਤਰ੍ਹਾਂ ਹੀ ਜਿੱਦਣ ਅਸੀਂ ਪਹਿਲੇ ਦਿਨ ਆਏ ਸੀ, ਪਹਿਲੇ ਦਿਨ ਹੀ ਅਸੀਂ ਮਤਲਬ ਸਮਝ ਲਓ ਵੀ ਸੰਗਾ ਸ਼ਰਮਾਂ ਚੱਕਦੇ ਹਾਂ।
ਹੂੰ ਹੂੰ
ਜਦੋਂ ਕੰਮ ਹੀ ਕਰਨਾ, ਮਿਹਨਤ ਹੀ ਕਰਨੀ ਆ, ਕਹਿੰਦੇ ਹੁੰਦੇ ਵੀ ਨੱਚਣ ਲੱਗੇ ਦਾ ਘੁੰਡ ਕਾਹਦਾ, ਬਸ ਮਤਲਬ ਵੀ ਉਹ ਕੰਮ ਆ ਵੀ ਜਦੋਂ ਅਸੀਂ ਇੱਕ ਵਾਰੀ ਸ਼ੁਰੂ ਕਰ ਲਿਆ, ਫਿਰ ਕੋਈ ਕੁਛ ਕਹੀ ਜਾਵੇ, ਕੋਈ ਜੋ ਕਹਿੰਦਾ ਕਹੀ ਜਾਵੇ, ਆਪਾਂ ਮਿਹਨਤ ਕਰਨੀ ਆ ਤੇ ਉਹ ਕਰ ਰਹੇ ਹਾਂ, ਵੀ ਇਹਦੇ 'ਚ ਕੋਈ ਸ਼ਰਮ ਨਹੀਂ।
ਕੌਣ ਲਗਾਦਾ। ਅੱਛਾ
ਮਤਲਬ ਗੱਲ ਐ ਆ, ਔਕੜਾਂ ਤਾਂ ਵੀਰੇ ਤੁਹਾਨੂੰ ਪਤਾ ਹੀ ਆ, ਹੁਣ ਜਦੋਂ ਆਪਾਂ ਕੋਈ ਵੀ ਕਿਸੇ ਵੀ ਲਾਈਨ 'ਚ ਕੰਮ ਸ਼ੁਰੂ ਕਰਦੇ ਆ ਨਾ, ਮਤਲਬ ਹਰ ਇੱਕ ਥਾਂ 'ਤੇ ਔਕੜ ਤਾਂ ਆਉਂਦੀ ਹੀ ਆਉਂਦੀ ਆ। ਮਤਲਬ ਮੁਸੀਬਤਾਂ ਦਾ ਸਾਹਮਣਾ ਜੇ ਕਰਾਂਗੇ ਤਦ ਹੀ ਆਪਣੇ 'ਚ ਇੰਨੀ ਕੁ ਹਿੰਮਤ ਆਊਗੀ ਕਿ ਆਪਾਂ ਉਹਨਾਂ ਨਾਲ ਲੜ ਸਕੀਏ ਨਾ। ਹੁਣ ਤਰ੍ਹਾਂ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਮਤਲਬ ਜੇ ਆਪਣੇ 'ਚ ਹਿੰਮਤ ਆ ਤਾਂ ਹੀ ਆਪਾਂ ਖੜ੍ਹੇ ਰਹਿ ਸਕਦੇ ਹਾਂ। ਮਤਲਬ ਥੋੜ੍ਹੀਆਂ ਛੋਟੀਆਂ ਵੀ ਵੱਡੀਆਂ ਸਾਰੀਆਂ ਔਕੜਾਂ ਦਾ ਸਾਹਮਣਾ ਕਰਦੇ ਹੋਏ ਇੱਥੇ ਤੱਕ ਅਸੀਂ ਪਹੁੰਚੇ ਹਾਂ। ਮਤਲਬ ਔਕੜਾਂ ਤਾਂ ਆਉਂਦੀਆਂ ਹੀ ਰਹਿੰਦੀਆਂ, ਹਰੇਕ ਕੰਮ 'ਚ ਹੀ ਆਉਂਦੀਆਂ, ਇਹ 'ਚ ਕੋਈ ਵੱਡੀ ਗੱਲ ਨਹੀਂ।
ਅੱਛਾ ਭਾਈ, ਜੇ ਤੁਹਾਡੇ ਕੋਲ ਕਿਸੇ ਨੇ ਇੱਥੇ ਆਉਣਾ ਹੋਵੇ ਤੇ ਆਪਣਾ ਐਡਰੈਸ ਕੀ ਹੈ ਜੀ?
ਆਪਣਾ ਐਡਰੈਸ ਵੀਰੇ near Grand Walk Mall, opposite Sacred Heart School, Lodhi Club Road, Ghar Di Rasoi.
Ghar Di Rasoi.
ਹਾਂਜੀ,
ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
thank you, thank you,
Waheguru ਸਦਾ ਮਿਹਰ ਰੱਖੇ।
thank you.
ਧੰਨਵਾਦ ਬਾਈ। ਕਿੱਦਾਂ ਦਾ ਲੱਗਿਆ ਫਿਰ?
ਟੇਸਟ ਤਾਂ ਬਹੁਤ ਬੜੀਆ ਇਹਨਾਂ ਦਾ। ਰਾਜਮਾਂਹ ਚਾਵਲ, ਕੜ੍ਹੀ ਚਾਵਲ, और बाकी जो भी है इनके पास टेस्ट तो बहुत बढ़िया है ਇਹਨਾਂ ਦਾ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
मेरे को तो काफ़ी टाइम हो गया, लगभग 6 महीने से इनके पास आ रहा हूँ। बाकी और भी हैं वीर, जहाँ पे मैं 2 साल से आ रहा हूँ पीछे।
ਅੱਛਾ।
बहुत बढ़िया है।
ਕੀ ਫੇਵਰੇਟ, ਕੀ ਖਾਣਾ ਪਸੰਦ ਕਰਦੇ ਇਹਨਾਂ ਕੋਲੇ ਤੁਸੀਂ?
मैं कढ़ी चावल और राजमा चावल ज़्यादा पसंद करता हूँ खाना।
ਤੁਸੀਂ ਪਿੱਛੇ ਵੀ ਖਾਂਦੇ ਹੁੰਦੇ ਹੋ, ਕਿਵੇਂ ਦਾ ਰਹਿੰਦਾ, ਇਹਨਾਂ ਦੀ ਕੁਆਲਿਟੀ ਕਿਵੇਂ ਦੀ ਆ?
बहुत बढ़िया है, क्वालिटी, सफाई, हर चीज़ में बहुत बेहतर है ਇਹਨਾਂ ਦਾ।
ਅੱਛਾ।
ਜੀ।
ਜੇ ਆਪਣੇ ਦੋਸਤਾਂ ਨੂੰ ਕਹੋਗੇ ਵੀ Ghar Di Rasoi ਤੇ ਆ ਕੇ ਖਾ ਕੇ ਜਾਓ?
ज़रूर सर, ज़रूर कहूँगा।
ਕੰਮ ਕਾਰ
जी, ਕੰਮ ਕਾਰ जी।
ਕਿੱਥੇ ਕਰਦੇ ਹੋ ਕੰਮ ਤੁਸੀਂ?
मेरा लुधियाने शहर में सारे पासे चलता है, एलिवेशन का काम है मेरा।
ਅੱਛਾ।
जी।
ਤੇ ਰੋਟੀ ਇੱਥੇ ਹੀ ਆ ਕੇ ਖਾਣੀ ਹੁੰਦੀ ਆ, ਦੁਪਹਿਰ ਦਾ ਖਾਣਾ Ghar Di Rasoi ਦੇ ਨਾਲ?
हाँ, ये नहीं, इधर आते हैं तो इसी एरिया, जब इस एरिया में आते हैं तो फिर यहीं पे रोटी खानी हमने। जी, पक्का है, पक्का है, पक्का ठिकाना है सर।
ਅੱਛਾ, ਪੱਕਾ ਹੈ, ਪੱਕਾ ਟਿਕਾਣਾ ਹੈ ਪੱਕਾ। ਅੱਛਾ, ਕੋਸਟਲੀ ਕਿੰਨਾ ਕਾ ਬਾਈ, ਸਸਤਾ ਖਾਣਾ ਜਾਂ ਫਿਰ ਮਹਿੰਗਾ?
बहुत सस्ता है, ये नॉर्मल ही है खाना, हर कोई खा सकता है, कोई महंगा भी नहीं है, बहुत ज़्यादा सस्ता भी नहीं है, नॉर्मल ही है।
ਨੋਰਮਲ। ਅੱਛਾ, ਬਹੁਤ ਧੰਨਵਾਦ।
बहुत thank you sir.
ਸੋ ਇਦਾਂ ਦੇ ਕਪਲਸ ਦੇ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ ਜੀ। ਅੱਜ ਅਸੀਂ ਲੁਧਿਆਣੇ ਆਏ ਹੋਏ ਹਾਂ, ਫੂਡ ਵਲੋਗਿੰਗ ਕਰੀ ਜਾਂਦੇ ਹਾਂ। ਤੁਹਾਨੂੰ ਪਿਛਲੀ ਸਟੋਰੀ ਕਿਵੇਂ ਦੀ ਲੱਗੀ ਸੀ ਤੇ ਇਸ ਸਟੋਰੀ ਨੂੰ ਤੁਸੀਂ ਕੀ ਸਿੱਖਿਆ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।